ਪਹਿਲੀ ਕਬੱਡੀ ਪਾਉਣ ਦੇ ਲਈ ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਰੀਤੂ ਵਧੀ ਹੋਈ ਹੈ ਤੇ ਦੂਸਰੇ ਪਾਸੇ ਮੈਂ ਵੇਖ ਰਿਹਾ ਵੀ ਖੇਡ ਮੈਦਾਨ ਦੇ ਵਿੱਚ ਸ਼ੀਤਲ ਬੱਲੇ ਬੱਲੇ ਕਰਵਾ ਰਹੀ ਹੈ। ਸ਼ੀਤਲ ਦਾ ਪਿਓਦਾ ਪਿੰਡ ਹੈ ਮੇਰੇ ਮਿੱਤਰੋ, ਲਾਗੇ ਜੱਫਾ ਹੈ, ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਈ ਹੈ। ਇਹਦਾ ਦਿੜਬਾ ਪਿੰਡ ਹੈ ਮੇਰੇ ਵੀਰੋ, ਇਹ ਪਵਨ ਹੈ ਕਿਤੇ ਦਿੜਬੇ ਦੀ ਧਰਤੀ ਦੀ, ਖੇਡ ਮੈਦਾਨ ਦੇ ਵਿੱਚ ਰੇਡ ਪਾ ਰਹੀ ਹੈ। ਦੂਸਰੇ ਪਾਸੇ ਕਾਜੂ ਤਿਆਰ ਹੈ, ਅੰਨੂ ਦਾ ਖਟਕੜ ਪਿੰਡ ਹੈ। ਆਓ ਟੱਕਰ ਸਿਰੇ ਦੀ ਹੋ ਗਈ ਮੇਰੇ ਵੀਰੋ, ਇੱਕ ਪਾਸੇ ਅੰਨੂ ਖਟਕੜ ਤੇ ਦੂਜੇ ਪਾਸੇ ਪਵਨ ਦਿੜਬੇ ਵਾਲੀ ਤਗੜੇ ਪੁਆਇੰਟ ਦਾ ਵਾਧਾ ਕਰ ਗਈ ਹੈ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ।
ਠੀਕ ਹੈ ਜੀ।
ਹਾਂ, ਇਹ ਅੰਨੂ ਹੈ ਮੇਰੇ ਵੀਰੋ, ਇਹਦਾ ਨਾਂ ਵੀ ਅੰਨੂ, ਇਹਦਾ ਖਟਕੜ ਪਿੰਡ ਹੈ, ਜਿਹਨੇ ਕਬੱਡੀ ਪਾਈ ਹੈ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਹਾਂ, ਦੀਪ ਨੇ ਟਰਾਈ ਕੀਤੀ ਹੈ, ਪਰ ਧੌਲਾ ਪਹਿਲਵਾਨ ਧਰੋਦੀ ਵਾਲਾ ਫੈਸਲੇ ਕਰਦਾ ਮੇਰੇ ਮਿੱਤਰੋ, ਆਪਣੇ ਸਮੇਂ ਦਾ ਪ੍ਰਸਿੱਧ ਜਾਫੀ। ਦੂਸਰੇ ਪਾਸੇ ਤੋਮਰ ਪਹਿਲਵਾਨ ਹੈ। ਅੱਜ ਅਫੀਸ਼ੀਅਲ ਵੀ ਜਿਹੜੇ ਚੋਟੀ ਚੋਟੀ ਦੇ ਸੱਦੇ ਹੋਏ ਆ ਕਿਤੇ ਜਖੋਲੀ ਵਾਲਿਆਂ ਨੇ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਹੈ। ਪਰ ਕਾਜੂ ਹੈ ਮੇਰੇ ਵੀਰੋ, ਕਾਜੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਕਰਦੀ ਹੋਈ ਔਰ ਲੱਗਦਾ ਜ਼ੋਰ ਹੈ। ਲਓ ਖੇਡ ਮੈਦਾਨ ਦੇ ਵਿੱਚ ਕਾਜੂ ਨੇ ਕਮਾਲ ਕਰ ਦਿੱਤੀ ਹੈ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਲਈ, ਹਾਂ, ਇਹਦਾ ਰੋਗਲਾ ਪਿੰਡ ਹੈ ਮੇਰੇ ਵੀਰੋ, ਜੱਸ ਕਬੱਡੀ ਪਾ ਰਹੀ ਹੈ ਖੇਡ ਮੈਦਾਨ ਦੇ ਵਿੱਚ। ਹਾਂ, ਇਹਨਾਂ ਬੱਚਿਆਂ ਦਾ ਮੈਚ ਕਰਵਾਇਆ। ਮੇਰੀ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਵੀ ਇਹਨਾਂ ਖਿਡਾਰਨਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ। ਲਓ ਸ਼ੀਤਲ ਤੇ ਦੂਸਰੇ ਪਾਸੇ ਜੱਸ ਮੇਰੇ ਵੀਰੋ, ਇੱਕ ਪਾਸੇ ਸ਼ੀਤਲ ਹੈ ਤੇ ਦੂਜੇ ਪਾਸੇ, ਕਿਆ ਬਾਤ ਹੈ, ਪਿਓਦੇ ਵਾਲੀ ਕਮਾਲ ਕਰ ਗਈ ਖੇਡ ਮੈਦਾਨ ਦੇ ਵਿੱਚ, ਬੱਲੇ ਬੱਲੇ ਕਰਵਾ ਗਈ ਹੈ ਲਾਗੇ ਜੱਫਾ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਨੇ ਖਿਡਾਰਨ। ਹਾਂ, ਸਿਮਰਨ ਦਾ ਕਹਿੰਦੇ ਦੁੱਗਾ ਪਿੰਡ ਹੈ ਮੇਰੇ ਵੀਰੋ, ਪਰ ਖਟਕੜ ਦਾ ਏ ਅੰਨੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰ ਰਹੀ ਹੈ। ਅੰਨੂ ਖਟਕੜ, ਕਿਆ ਬਾਤ ਹੈ, ਖੇਡ ਦੇ ਮੈਦਾਨ ਦੇ ਵਿੱਚ ਵੇਖ ਰਹੇ ਹੈ। ਕੁਲਵੀਰ ਪਾਤੜ ਸਾਡਾ ਸੂਰੇ ਵਾਲੀ ਅਮਰੀਕਾ 'ਚ ਰਹਿੰਦਾ ਹੈ, ਮਾਣ ਕਰਦਾ ਇਹਨਾਂ ਖਿਡਾਰਨਾਂ ਦੇ ਉੱਪਰ, ਚਾਹੇ ਧਰਮਿੰਦਰ ਡੁੱਲ ਬੜਸੀਕਰੀ ਵਾਲੇ ਦੀ ਗੱਲ ਹੈ ਔਰ ਚਾਹੇ ਸਾਡੇ ਕਹਿੰਦੇ ਮੇਰੇ ਮਿੱਤਰੋ ਮੋਨੂ ਪਾਤੜ ਬੈਲਜੀਅਮ ਦੀ ਗੱਲ ਹੈ ਮੇਰੇ ਵੀਰੋ। ਔਰ ਖੇਡ ਮੈਦਾਨ ਦੇ ਵਿੱਚ ਰੀਤੂ ਕਬੱਡੀ ਪਾ ਰਹੀ ਹੈ। ਚਾਰ ਤਿੰਨ ਖਿਡਾਰਨ ਇਸ ਵੇਲੇ ਤਿਆਰ ਬਰ ਤਿਆਰ ਨੇ ਮੇਰੇ ਵੀਰੋ। ਹੁਣ ਸ਼ੀਤਲ ਦੇ ਨਾਲ ਮੁਕਾਬਲਾ ਹੈ, ਇੱਕ ਪਾਸੇ ਸ਼ੀਤਲ ਤੇ ਦੂਸਰੇ ਪਾਸੇ ਰੀਤੂ। ਕਿਆ ਬਾਤ ਹੈ, ਰੀਤੂ ਨੂੰ, ਆਹ ਕਿਆ ਬਾਤ ਹੈ, ਥਾਪੀ ਵੱਜ ਗਈ ਹੈ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਕਮਾਲ ਜਿਹੜੀ ਕਰ ਦਿੱਤੀ ਹੈ ਪਵਨ ਮੇਰੇ ਵੀਰੋ। ਦਿੜਬੇ ਵਾਲੀ ਕਬੱਡੀ ਪਾ ਰਹੀ ਹੈ। ਬਰਿੰਦਰ ਸੰਧੂ ਜੀ ਸਾਡੇ ਸੰਧਰ ਜਵੈਲਰ ਵਾਲੇ ਕਹਿੰਦੇ ਵੀ ਆਹ ਖਿਡਾਰਨ ਨੂੰ ਅਗਲੇ ਸਾਲ ਖਾਨੇਵਾਲ ਦੇ ਕੱਪ ਦੇ ਸਕੂਟੀ ਦਿੱਤੀ ਜਾਣੀ ਹੈ। ਔਰ ਪਵਨ ਨੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਦਿੱਤਾ ਹੈ। ਸ਼ੋਕ ਤੇ ਧੌਲਾ ਦਿਉਰਾ, ਫਿਰ ਰੂਪਗੜ੍ਹ ਤੇ ਨਇਆ ਬਾਸ, ਨੀਮ ਵਾਲਾ ਤੇ ਰਿਵਾਸਾ, ਗੋਰਖਪੁਰ ਤੇ ਅਮਨ ਸਾਕਰਾ, ਇਹ ਮੈਚ ਹੋਣਗੇ। ਪਰ ਖੇਡ ਮੈਦਾਨ ਦੇ ਵਿੱਚ ਸ਼ੀਤਲ ਬੱਲੇ ਬੱਲੇ ਕਰਵਾ ਰਹੀ ਹੈ ਮੇਰੇ ਵੀਰੋ। ਇੱਕ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਸ਼ੀਤਲ ਪਿਓਦੇ ਵਾਲੀ ਬੱਲੇ ਬੱਲੇ ਕਰਵਾ ਰਹੀ ਹੈ, ਲੱਗ ਕੇ ਜੱਫਾ। ਖੇਡ ਦੇ ਮੈਦਾਨ ਦੇ ਵਿੱਚ ਵੇਖ ਰਹੇ ਹੈ, ਲੱਗਦਾ ਹੋਇਆ ਜ਼ੋਰ ਹੈ ਮੇਰੇ ਮਿੱਤਰੋ। ਲੋਕੋ ਧੀਆਂ ਹੁੰਦੀਆਂ ਧੀਆਂ, ਧੀਆਂ ਬਾਝ ਨਾ ਲੱਗਣ ਤੀਆਂ। ਕਹਿੰਦੇ ਸੱਚ ਸਿਆਣੇ, ਜੀਹਾਂ ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਘਰ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਲਓ ਖੇਡ ਮੈਦਾਨ ਦੇ ਵਿੱਚ ਕਬੱਡੀ।